ਕਿ ਪਹਿਲਾਂ ਤਾਂ ਡੈਫਰ ਕੀਤਾ ਜਾਂਦਾ ਸੀ, ਵੀ ਅੱਗੇ ਪਾ ਦਿੱਤਾ ਜਾਂਦਾ ਸੀ ਵੀ ਅਗਲੀ ਮੀਟਿੰਗ ਸੁਣਵਾਈ ਕਰਾਂਗੇ, ਪਰ ਅੱਜ ਭੁੱਲਰ ਸਾਹਿਬ ਦੀ ਰਿਹਾਈ ਤੋਂ ਬਿਲਕੁਲ ਜਵਾਬ ਦੇ ਦਿੱਤਾ। ਉਹਨਾਂ ਦੀ ਅਪੀਲ ਖਾਰਜ ਕਰ ਦਿੱਤੀ ਹੈ, ਰੱਦ ਕਰ ਦਿੱਤੀ ਆ। ਸੈਂਟੈਂਸ ਰਿਵਿਊ ਬੋਰਡ ਨੇ ਕਹਿਤਾ ਵੀ ਅਸੀਂ ਭੁੱਲਰ ਨੂੰ ਰਿਹਾ ਨਹੀਂ ਕਰਾਂਗੇ।
ਹਾਂਜੀ ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ Bandi singh ਪਿਛਲੇ ਕਾਫੀ ਲੰਬੇ ਸਮੇਂ ਤੋਂ ਜੇਲ੍ਹਾਂ ਦੇ ਵਿੱਚ ਬੰਦ ਨੇ ਤੇ ਚੰਡੀਗੜ੍ਹ ਵਿਖੇ ਦੋਸਤੋ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਜੋ ਮੋਰਚਾ ਚੱਲ ਰਿਹਾ ਹੈ, ਉਸ ਤੋਂ ਬਾਅਦ ਵੀ ਦੋਸਤੋ ਸਮੇਂ ਦੀਆਂ ਸਰਕਾਰਾਂ ਚੁੱਪ ਨੇ, ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਕੋਈ ਵੀ ਠੋਸ ਕਦਮ ਨਹੀਂ ਉਠਾ ਰਹੀਆਂ। ਉੱਥੇ ਦੋਸਤੋ davinderpal singh bhullar, ਜਿਨ੍ਹਾਂ ਦੀ ਰਿਹਾਈ ਦੇ ਲਈ ਦੋਸਤੋ ਆਮ ਆਦਮੀ ਪਾਰਟੀ ਸਰਕਾਰ ਨੇ ਮਨਜ਼ੂਰੀ ਨਹੀਂ ਦਿੱਤੀ। ਕਿਹਾ ਜਾਂਦਾ ਹੈ ਦੋਸਤੋ, ਜੇ ਆਮ ਆਦਮੀ ਪਾਰਟੀ ਦੀ ਸਰਕਾਰ davinderpal singh bhullar ਦੀ ਰਿਹਾਈ ਤੇ ਮਨਜ਼ੂਰੀ ਦੇ ਦੇ ਤਾਂ davinderpal singh bhullar ਰਿਹਾ ਹੋ ਜਾਣਗੇ, ਕਿਉਂਕਿ ਦੋਸਤੋ davinderpal singh bhullar ਪਿਛਲੇ ਕਾਫੀ ਲੰਬੇ ਸਮੇਂ ਤੋਂ ਹਸਪਤਾਲ ਦੇ ਵਿੱਚ ਭਰਤੀ ਨੇ, ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ। ਪਰ ਹੁਣ ਦੋਸਤੋ ਪ੍ਰੋਫੈਸਰ davinderpal singh bhullar ਦੀ ਰਿਹਾਈ ਤੇ ਆਮ ਆਦਮੀ ਪਾਰਟੀ ਨੇ ਕੋਰੀ ਨਾਂਹ ਕਰ ਦਿੱਤੀ ਹੈ। ਜੋ ਵੀ ਪੂਰਾ ਮਾਮਲਾ ਹੈ ਦੋਸਤੋ, ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਘਟਨਾਵਾਂ ਨੇ, ਦੋਵੇਂ ਸਿੱਖਾਂ ਨਾਲ ਸੰਬੰਧਿਤ ਨੇ ਤੇ ਇਤਫਾਕ ਨਾਲ ਦੋਵੇਂ ਹੀ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਨੇ। ਇੱਕ ਤਾਂ ਪ੍ਰੋਫੈਸਰ davinderpal singh bhullar ਹੁਣਾਂ ਦੀ ਰਿਹਾਈ ਲਈ ਲੰਮੇ ਸਮੇਂ ਤੋਂ ਸਿੱਖ ਆਵਾਜ਼ ਬੁਲੰਦ ਕਰ ਰਹੇ ਆ। ਉਹਨਾਂ ਦਾ ਕੇਸ ਦਿੱਲੀ ਦੇ ਸੈਂਟੈਂਸ ਰਿਵਿਊ ਬੋਰਡ ਕੋਲ ਪਿਆ ਤੇ ਬਾਰ-ਬਾਰ ਉਸ ਕੇਸ ਨੂੰ ਜਿਹੜਾ ਸੈਂਟੈਂਸ ਰਿਵਿਊ ਬੋਰਡ ਆ ਡੈਫਰ ਕਰਦਾ ਰਿਹਾ। ਹਾਈ ਕੋਰਟ ਦੇ ਵਿੱਚ ਪਰਿਵਾਰ ਵੱਲੋਂ ਇੱਕ ਰਿਟ ਪਾਈ ਗਈ। ਹਾਈ ਕੋਰਟ ਨੇ ਸੈਂਟੈਂਸ ਰਿਵਿਊ ਬੋਰਡ ਨੂੰ ਕਿਹਾ ਵੀ ਇਹਦੇ ਉੱਤੇ ਫੈਸਲਾ ਦਿਓ ਤੇ ਉਹਦੇ ਤੇ ਅੱਜ ਫੈਸਲਾ ਆਇਆ। ਬੜਾ ਦੁੱਖ ਹੋਇਆ ਕਿ ਪਹਿਲਾਂ ਤਾਂ ਡੈਫਰ ਕੀਤਾ ਜਾਂਦਾ ਸੀ, ਵੀ ਅੱਗੇ ਪਾ ਦਿੱਤਾ ਜਾਂਦਾ ਸੀ ਵੀ ਅਗਲੀ ਮੀਟਿੰਗ ਸੁਣਵਾਈ ਕਰਾਂਗੇ, ਪਰ ਅੱਜ ਭੁੱਲਰ ਸਾਹਿਬ ਦੀ ਰਿਹਾਈ ਤੋਂ ਬਿਲਕੁਲ ਜਵਾਬ ਦੇ ਦਿੱਤਾ। ਉਹਨਾਂ ਦੀ ਅਪੀਲ ਖਾਰਜ ਕਰ ਦਿੱਤੀ ਹੈ, ਰੱਦ ਕਰ ਦਿੱਤੀ ਆ। ਸੈਂਟੈਂਸ ਰਿਵਿਊ ਬੋਰਡ ਨੇ ਕਹਿਤਾ ਵੀ ਅਸੀਂ ਭੁੱਲਰ ਨੂੰ ਰਿਹਾ ਨਹੀਂ ਕਰਾਂਗੇ, ਜਦ ਕਿ 2013 ਤੋਂ ਲੈ ਕੇ ਪ੍ਰੋਫੈਸਰ davinderpal singh bhullar, ਨਹੀਂ, 2010 ਤੋਂ ਲੈ ਕੇ 13 14 ਸਾਲ ਹੋ ਗਏ, 14ਵਾਂ ਸਾਲ ਚੱਲ ਪਿਆ, ਹਸਪਤਾਲ ਦੇ ਵਿੱਚ ਨੇ। ਮੈਡੀਕਲ ਰਿਪੋਰਟ ਦੱਸ ਰਹੀ ਆ ਕਿ ਉਹ ਉਹਨਾਂ ਨੂੰ ਰਿਹਾਈ ਦੇ ਦੇਣੀ ਚਾਹੀਦੀ ਆ। ਸੋਸ਼ਲ ਵੈਲਫੇਅਰ ਰਿਪੋਰਟ ਜਿਹੜੀ ਹੈਗੀ ਉਹ ਉਹਨਾਂ ਦੇ ਹੱਕ ਦੇ ਵਿੱਚ ਆ, ਜੇਲ੍ਹ ਸੁਪਰੀਡੈਂਟ ਦੀ ਰਿਪੋਰਟ ਉਹਨਾਂ ਦੇ ਹੱਕ 'ਚ ਆ। ਕਾਨੂੰਨੀ ਪੱਖ ਨੂੰ ਧਿਆਨ ਵਿੱਚ ਰੱਖਣ ਵਾਲੇ ਸਾਰੇ ਬੰਦੇ ਹੈਰਾਨ ਆ ਵੀ ਇਹ ਹੋ ਕੀ ਰਿਹਾ। ਕਾਨੂੰਨੀ ਨੁਕਤਾ ਨਿਗਾਹ ਸਾਰੇ ਪ੍ਰੋਫੈਸਰ ਭੁੱਲਰ ਦੇ ਹੱਕ 'ਚ ਆ, ਪਰ ਉਹਨਾਂ ਨੂੰ ਰਿਹਾਈ ਨਹੀਂ, ਸੈਂਟੈਂਸ ਰਿਵਿਊ ਬੋਰਡ ਨੇ ਉਹਨਾਂ ਦੀ ਅਪੀਲ ਖਾਰਜ ਕਰ ਦਿੱਤੀ ਆ। ਜਦੋਂ 2022 ਦੀਆਂ ਚੋਣਾਂ 'ਚ ਬੇਨਤੀਆਂ ਕਰਦੇ ਸੀ, ਰੌਲਾ ਪਾਉਂਦੇ ਸੀਗੇ, ਆਵਾਜ਼ ਬੁਲੰਦ ਕਰਦੇ ਸੀ, ਤੇ ਉਦੋਂ ਸਾਡੇ ਬਹੁਤੇ ਲੋਕ ਕਹਿੰਦੇ ਸੀ ਇਹ ਜੀ ਹੁਣ ਵੋਟਾਂ 'ਚ ਕਿਉਂ ਰੌਲਾ ਪਾਉਂਦੇ ਹੋ, ਫੇਰ ਇਹਨਾਂ ਨੇ ਕਰ ਹੀ ਦੇਣਾ।
ਪਰ ਹੁਣ 2 ਸਾਲ ਹੋ ਗਏ ਆ। ਹੁਣ ਅਸਲ ਦੇ ਵਿੱਚ ਮੁਸ਼ਕਲ ਕੀ ਆ, ਸਰਕਾਰਾਂ ਨੂੰ ਵੀ ਪਤਾ ਕਿ ਸਿੱਖ ਧੜੇਬੰਦੀਆਂ 'ਚ ਬੱਝੇ ਹੋਏ ਆ। ਜਦੋਂ ਬਾਦਲ ਸਰਕਾਰ ਨੇ ਖਤਰਨਾਕ ਆਤੰਕਵਾਦੀ ਕਿਹਾ ਪ੍ਰੋਫੈਸਰ ਭੁੱਲਰ ਨੂੰ ਉਹਨਾਂ ਦੀ ਜੇਲ੍ਹ ਤਬਦੀਲੀ ਵੇਲੇ, ਤਾਂ ਉਦੋਂ ਜਿਹੜੇ ਬਾਦਲ ਦਲ ਨਾਲ ਜੁੜੇ ਹੋਏ ਸਿੱਖ ਸੀਗੇ ਉਹਨਾਂ ਨੇ ਮੂੰਹ 'ਚ ਘੁੰਗਣੀਆਂ ਪਾ ਲਈਆਂ ਸੀ, ਉਹਨਾਂ ਨੇ ਨਹੀਂ ਕੋਈ ਵਿਰੋਧ ਕੀਤਾ। ਅੱਜ ਜਿਹੜੇ ਆਮ ਆਦਮੀ ਪਾਰਟੀ ਦੇ ਅੰਦਰ ਕੰਮ ਕਰਦੇ, ਉਹਨਾਂ ਦੇ ਵਰਕਰ ਬਣੇ ਹੋਏ ਆ ਜਾਂ ਲੀਡਰ ਆ ਜਾਂ ਜੋ ਵੀ ਆ, ਉਹਨਾਂ ਨੇ ਮੂੰਹ 'ਚ ਘੁੰਗਣੀਆਂ ਪਾ ਲਈਆਂ, ਕਿਉਂਕਿ ਸਾਡੇ ਅੰਦਰ ਕੌਮੀ ਪਰਿਵਾਰ ਦਾ ਪਿਆਰ ਨਹੀਂ ਹੈਗਾ। ਅਸੀਂ ਨਿੱਜੀ ਹਿੱਤਾਂ ਦੇ ਲਈ ਬੋਲਦੇ ਆ, ਜਦੋਂ ਵੀ ਕੋਈ ਗੱਲ ਬੋਲਦੇ ਕਰਦੇ ਆ ਫਿਰ ਅਸੀਂ ਪਾਰਟੀਆਂ ਨਾਲ ਜੁੜ ਜਾਂਦੇ ਆ ਵੀ ਜਿਹੜੀ ਪਾਰਟੀ ਦੇ ਵਿੱਚ ਅਸੀਂ ਹੈਗੇ ਆ, ਚਾਹੇ ਉਹ ਮਤਲਬ ਜੋ ਮਰਜ਼ੀ ਧੱਕਾ ਕਰੀ ਚੱਲੇ, ਜੋ ਮਰਜ਼ੀ ਕਾਨੂੰਨਾਂ ਵਿਧੀ ਵਿਧਾਨ ਦੇ ਉਲਟ ਕੰਮ ਕਰੀ ਚੱਲੇ, ਸਾਨੂੰ ਉਹਦਾ ਤਾਂ ਕੋਈ ਮਤਲਬ ਨਹੀਂ ਹੁੰਦਾ, ਕਿਉਂਕਿ ਅਸੀਂ ਉਸ ਪਾਰਟੀ ਦੇ ਸਪੋਰਟਰ ਹੁੰਨੇ। ਮੈਂ ਤਾਂ ਸਪੋਰਟਰ ਸ਼ਬਦ ਹੀ ਵਰਤੂੰ, ਵੈਸੇ ਅੱਜ ਕੱਲ ਤਾਂ ਸ਼ਬਦ ਭੇਡਾਂ ਪ੍ਰਚਲਿਤ ਆ ਜ਼ਿਆਦਾ। ਇਹ ਘਟਨਾ ਹੋਈ ਹੈ ਕਿ ਪ੍ਰੋਫੈਸਰ ਭੁੱਲਰ ਸਾਹਿਬ ਹੁਣਾਂ ਦੀ ਰਿਹਾਈ ਰੱਦ ਕਰਤੀ ਹੈ ਸੈਂਟੈਂਸ ਰਿਵਿਊ ਬੋਰਡ ਨੇ, ਤੇ ਵੇਖਦੇ ਆ ਹੁਣ ਕਿਹੜੇ-ਕਿਹੜੇ ਲੋਕ ਕੀ ਕੀ ਸਟੇਟਮੈਂਟਾਂ ਦਿੰਦੇ ਆ। ਅਗਲੀ ਗੱਲ, ਆਈਜੀ ਪਰਮਾਰ ਹੁਣਾਂ ਨੇ ਜਿਹੜੀ ਇਨਵੈਸਟੀਗੇਸ਼ਨ ਕੀਤੀ ਸੀ, ਸਿੱਟ ਬਣੀ ਸੀ, ਉਹ ਜਦੋਂ ਅੰਮ੍ਰਿਤਸਰ ਸਾਹਿਬ ਸੀਗੇ ਅਸੀਂ ਉਹਨਾਂ ਨੂੰ ਮਿਲੇ ਵੀ ਸੀਗੇ ਦਰਬਾਰੇ ਖਾਲਸਾ ਵੱਲੋਂ, ਤੇ ਉਹਨਾਂ ਨੇ ਜਿਹੜੀ ਰਿਪੋਰਟ ਤਿਆਰ ਕੀਤੀ ਸਿੱਟ ਨੇ, ਉਹ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ bhagwant maan ਹੁਣਾਂ ਨੇ ਉਹ ਰਿਪੋਰਟ ਜਿਹਦੇ ਵਿੱਚ ਡੇਰਾ ਮੁਖੀ ਰਾਮ ਰਹੀਮ ਨੂੰ ਨਾਮਜ਼ਦ ਕੀਤਾ ਗਿਆ, ਉਹ ਸਿੱਖ ਨੁਮਾਇੰਦਿਆਂ ਨੂੰ ਬੁਲਾ ਕੇ ਆਪਦੇ ਦਫ਼ਤਰ ਦੇ ਵਿੱਚ bhagwant maan ਹੁਣਾਂ ਨੇ ਉਹ ਰਿਪੋਰਟ ਆ ਜਿਹੜੀ ਉਹਨਾਂ ਨੂੰ ਸੌਂਪੀ ਵੀ ਸੀਗੀ ਵੀ ਆਹ ਦੇਖੋ ਅਸੀਂ ਸਰਕਾਰ ਨੇ ਡੇਰਾ ਮੁਖੀ ਨਾਮਜ਼ਦ ਕਰ ਲਿਆ। ਪਰ ਇੰਨਾ ਲੰਮਾ ਸਮਾਂ ਬੀਤਣ ਤੋਂ ਬਾਅਦ ਵੀ ਅੱਜ ਤੱਕ ਚਲਾਨ ਨਹੀਂ ਪੇਸ਼ ਹੋਇਆ, ਨਾਮਜ਼ਦ ਨਹੀਂ ਕੀਤਾ ਗਿਆ। ਨਾਮ ਦੇ ਵਿੱਚ ਸਿੱਟ ਨੇ ਇਨਵੈਸਟੀਗੇਸ਼ਨ ਆਈਜੀ ਲੈਵਲ ਦੇ ਅਫਸਰਾਂ ਨੇ ਰਿਪੋਰਟ ਤਿਆਰ ਕਰਤੀ। ਉਹ ਕੋਈ ਆਮ ਲੋਕਾਂ ਦੀ ਨਹੀਂ ਹੈਗੀ ਜਾਂ ਜਿਵੇਂ ਕੋਈ ਇਦਾਂ ਤੁਰੇ ਫਿਰਦੇ ਆਮ ਲੋਕਾਂ ਨੇ ਰਿਪੋਰਟ ਤਿਆਰ ਕੀਤੀ ਆ, ਸਰਕਾਰ ਵੱਲੋਂ ਬਣਾਈ ਗਈ ਜਿਹੜੀ ਸਿੱਟ ਸੀਗੀ ਉਹਨੇ ਰਿਪੋਰਟ ਤਿਆਰ ਕੀਤੀ ਤੇ ਉਹਦੇ ਵਿੱਚ ਦੋਸ਼ੀ ਮੰਨਿਆ ਗਿਆ ਰਾਮ ਰਹੀਮ ਨੂੰ, ਪਰ ਉਹਨਾਂ ਦੇ ਖਿਲਾਫ ਉਹਨਾਂ ਦਾ ਨਾਂ ਹੀ ਨਹੀਂ ਦਰਜ ਕੀਤਾ ਗਿਆ। ਹੁਣ ਬੇਅਦਬੀ ਦੇ ਮੁੱਦੇ ਤੇ 2015 ਤੋਂ ਆਮ ਆਦਮੀ ਪਾਰਟੀ ਨੇ ਇਸ ਮੁੱਦੇ ਨੂੰ ਮੁੱਖ ਰੱਖ ਕੇ ਚੋਣਾਂ ਲੜੀਆਂ, 17 ਦੀਆਂ ਵੀ ਲੜੀਆਂ ਸੀ ਉਹਨਾਂ ਨੇ, 22 ਦੀਆਂ ਵੀ ਲੜੀਆਂ ਨੇ। ਤੇ ਹੁਣ ਏਡੇ ਵੱਡੇ ਇਸ ਧਾਰਮਿਕ ਮਸਲੇ ਤੇ, ਜਿਹਦੇ ਮੈਂ ਕਹਿਣਾ ਨਾ ਵੀ ਗੁਰੂ ਗ੍ਰੰਥ ਸਾਹਿਬ ਤੇ ਇਕੱਲੀ ਸਿੱਖਾਂ ਦੀ ਆਸਥਾ ਨਹੀਂ, ਦੁਨੀਆ ਭਰ ਚ ਵਸਦੇ ਜਿਹੜੇ ਮਨੁੱਖ ਆ ਉਹ ਗੁਰੂ ਗ੍ਰੰਥ ਸਾਹਿਬ ਦਾ ਸਤਿਕਾਰ ਕਰਦੇ ਆ, ਤੇ ਪਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਵਿੱਚ ਜਿਹੜੇ ਲੋਕ ਦੋਸ਼ੀ ਆ ਤੇ ਉਹਨਾਂ ਦਾ ਨਾਂ ਹੀ ਨਹੀਂ ਨਾਮਜ਼ਦ ਜਿਹਨੂੰ ਸਿੱਟ ਨੇ ਉਹ ਕਰਤਾ। ਤੇ ਹੁਣ ਇਹਨਾਂ ਦੋਵੇਂ ਮਸਲਿਆਂ ਤੇ, ਦੋਵੇਂ ਕੌਮ ਨਾਲ ਜੁੜੇ ਹੋਏ ਆ, ਪੰਥ ਨਾਲ ਜੁੜੇ ਹੋਏ ਆ, ਤੇ ਪੰਜਾਬ ਦੀ ਧਰਤੀ ਤੇ 2015 ਤੋਂ ਲੈ ਕੇ ਜਿਹੜਾ ਇਹ ਵੱਡੇ ਪੱਧਰ ਤੇ ਇਹ ਤੇ ਮਸਲੇ ਤੇ ਆਵਾਜ਼ ਚੁੱਕਣ ਦਾ ਦਾਅਵਾ ਕਰਨ ਵਾਲੇ, 24 ਘੰਟਿਆਂ 'ਚ ਇਨਸਾਫ ਦੇਣ ਦਾ ਦਾਅਵਾ ਕਰਨ ਵਾਲੇ ਉਹ ਰਾਜਨੀਤਿਕ ਲੋਕ arvind kejriwal, bhagwant maan ਹੋਣੀ ਜਾਂ ਬਾਕੀ ਜਿਹੜੇ ਹੈਗੇ ਆ, ਤੇ ਉਹ ਹੁਣ ਇਹ ਤੇ ਕੀ ਕਹਿੰਦੇ ਆ, ਕੀ ਬੋਲਦੇ ਆ, ਤੇ ਜਾਂ ਜਿਹੜੇ ਉਹਨਾਂ ਦੇ ਸਪੋਰਟਰ ਬਣੇ ਬੈਠੇ ਆ। ਕਿਉਂਕਿ ਜਦੋਂ ਆਪਾਂ ਸਾਰੇ ਲੋਕ ਰਲ ਕੇ ਆਵਾਜ਼ ਬੁਲੰਦ ਕਰਾਂਗੇ ਤਾਂ ਨਤੀਜਾ ਮਿਲੂਗਾ, ਤੇ ਨਹੀਂ ਤਾਂ ਬਸ ਜਿਵੇਂ ਬਾਕੀ ਸਰਕਾਰਾਂ ਵੇਲੇ ਹੁੰਦਾ ਰਿਹਾ, ਫਿਰ ਤਾਂ ਕਹਿੰਦੇ ਵੀ ਚਿਹਰੇ ਬਦਲੇ ਆ।
ਨੀਤ ਤੇ ਨੀਤੀ ਨਹੀਂ ਬਦਲੀ, ਨੀਤ ਤੇ ਨੀਤੀ ਸਿਆਸੀ ਲੋਕਾਂ ਦੀ ਅੱਜ ਵੀ ਉਹੀ ਆ। ਚਿਹਰੇ ਵੇਖਣ ਨੂੰ ਲੱਗ ਜਾਂਦਾ ਹੁੰਦਾ ਵੀ ਹੁਣ ਆਹ ਮੁੱਖ ਮੰਤਰੀ ਬਣ ਗਿਆ, ਆਹ ਮੁੱਖ ਮੰਤਰੀ ਬਣ ਗਿਆ, ਤਬਦੀਲੀ ਹੋ ਜੂਗੀ। ਜਿੰਨਾ ਚਿਰ ਅਸੀਂ ਨਹੀਂ ਇਕੱਠੇ ਹੁੰਦੇ, ਅਸੀਂ ਆਪਣੀ ਸੋਚ ਵਿੱਚ ਤਬਦੀਲੀ ਨਹੀਂ ਕਰਦੇ, ਲੋਕ ਅਸੀਂ ਸਾਡੇ ਅੰਦਰ ਕੌਮੀਅਤ ਪੈਦਾ ਨਹੀਂ ਹੁੰਦੀ, ਮੈਨੂੰ ਨਹੀਂ ਲੱਗਦਾ ਕੋਈ ਗੱਲ ਹੋ ਸਕੂਗੀ। ਆਓ ਆਪਣੇ ਵਿੱਤ ਮੁਤਾਬਕ ਆਵਾਜ਼ ਬੁਲੰਦ ਕਰੋ, ਪਾਰਟੀ ਦੇ ਵਿੱਚ ਬੈਠੇ ਲੋਕ, ਸਰਕਾਰ ਦੇ ਵਿੱਚ ਬੈਠੇ ਲੋਕ। ਆਹ ਦੋ ਜਿਹੜੇ ਮਸਲੇ ਆ, ਪ੍ਰੋਫੈਸਰ ਭੁੱਲਰ ਜੀ ਵਾਲਾ ਜਾਂ ਬੰਦੀ ਸਿੰਘਾਂ ਵਾਲਾ, ਆਪਾਂ ਸਾਰੀ ਗੱਲ ਕਰ ਲਈਏ, ਤੇ ਆ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲਾ ਮਸਲਾ, ਇਹਨਾਂ ਤੇ ਤਾਂ ਘੱਟੋ ਘੱਟ ਆਵਾਜ਼ ਬੁਲੰਦ ਕਰੋ। ਗੁਰੂ ਦਾ ਦਿੱਤਾ ਖਾਂਦੇ ਆ, ਗੁਰੂ ਦੇ ਨਾਂ ਤੇ ਪੰਜਾਬ ਵਸਦਾ, ਤੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀਆਂ ਬੇਅਦਬੀਆਂ ਤੇ ਬੇਕਸੂਰ ਜਿਹੜੇ ਸਿੱਖ ਆ 25 25 30 30 ਸਾਲਾਂ ਤੋਂ ਅੰਦਰ ਨੂੜੇ ਪਏ ਆ, ਤੇ ਉਹਨਾਂ ਲਈ ਕਾਨੂੰਨ ਸਾਰਾ ਕੁਝ ਸਿੱਕੇ ਟੰਗ ਕੇ ਤੇ ਡੈਮੋਕ੍ਰੇਸੀ ਦਾ ਜਲੂਸ ਕੱਢਿਆ ਜਾ ਰਿਹਾ। ਤੇ ਜੇ ਮਾੜੀ ਮੋਟੀ ਕੋਈ ਅਣਖ ਗੈਰਤ ਨਾਂ ਦੀ ਚੀਜ਼ ਅੰਦਰ ਹੈ ਤੇ ਆਵਾਜ਼ ਬੁਲੰਦ ਕਰੋ। ਦਾਤਾ ਸਾਡੀ ਕੌਮ ਨੂੰ ਸੁਮੱਤ ਬਖਸ਼ੇ, ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ ਕਿ ਪ੍ਰੋਫੈਸਰ davinderpal singh bhullar ਦੀ ਰਿਹਾਈ ਤੇ ਜੋ ਕੋਰੀ ਨਾਂਹ ਕਰ ਦਿੱਤੀ ਹੈ ਤੇ ਉਹਨਾਂ ਦੀ ਸਿਹਤ ਬਹੁਤ ਜ਼ਿਆਦਾ ਖਰਾਬ ਹੈ। ਤੇ ਜੋ ਵੀ ਦੋਸਤੋ ਇਹ ਸਮੇਂ ਦੀਆਂ ਸਰਕਾਰਾਂ ਬੰਦੀ ਸਿੰਘਾਂ ਨੂੰ ਰਿਹਾ ਨਹੀਂ ਕਰ ਰਹੀਆਂ, ਜੋ ਵੀ ਇਹ ਪੂਰਾ ਮਾਮਲਾ ਹੈ ਦੋਸਤੋ, ਤੁਸੀਂ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੇ ਦੋਸਤੋ ਤੁਸੀਂ ਸਾਡੇ YouTube channel MAXTV ਨੂੰ ਹਲੇ ਵੀ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੇਠਾਂ ਤੇ ਰੈੱਡ ਸਬਸਕ੍ਰਾਈਬ ਬਟਨ 'ਤੇ ਕਲਿੱਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ 'ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।